ਹਾਂਜੀ, ਸਮ ਨੰਬਰ 119 ਦੇਖੋ ਕਿ ਜੇਕਰ ਹਰੇਕ ਗੋਲੀ ਦਾ ਭਾਰ ਕਿੰਨਾ? 25 ਮਿਲੀਗ੍ਰਾਮ ਹੈ। ਗੋਲੀ ਮਤਲਬ ਕਹਿ ਲਓ ਨਾ ਇੱਥੇ tablet ਦਾ weight ਕਿੰਨਾ ਹੈ? 25 ਮਿਲੀਗ੍ਰਾਮ ਹੈ। ਤਾਂ ਅਜਿਹੀਆਂ ਜੇ 1 ਲੱਖ tablet ਹੋਣਗੀਆਂ, 1 ਲੱਖ tablet ਦਾ ਆਪਾਂ weight ਪਤਾ ਕਰਨਾ ਹੈ। ਤੇ ਜਿਹੜਾ ਇੱਥੇ ਮਿਲੀਗ੍ਰਾਮ ਹੈ ਤੇ ਇੱਥੇ ਕਿਲੋਗ੍ਰਾਮ ਹੈ। ਸੋ ਆਪਾਂ ਮਿਲੀਗ੍ਰਾਮ ਤੋਂ ਕਿਲੋਗ੍ਰਾਮ 'ਚ ਪਹੁੰਚਣਾ ਹੈ। ਸੋ ਪਹਿਲਾਂ ਆਪਾਂ 1 ਮਿਲੀਗ੍ਰਾਮ ਤੋਂ ਆਪਾਂ ਗ੍ਰਾਮ ਦੇ ਵਿੱਚ ਪਹੁੰਚਾਂਗੇ, ਫਿਰ ਗ੍ਰਾਮ ਤੋਂ ਆਪਾਂ ਕਿਲੋਗ੍ਰਾਮ ਦੇ ਵਿੱਚ ਪਹੁੰਚਾਂਗੇ, ਠੀਕ ਹੈ, ਮੇਜ਼ਰਮੈਂਟ ਦੇ ਅਕੋਰਡਿੰਗ। ਸੋ 1 ਮਿਲੀਗ੍ਰਾਮ ਦੇ ਵਿੱਚ ਬਾਈ 1/1000 ਗ੍ਰਾਮ ਹੁੰਦਾ ਹੈ। ਓਕੇ, ਸੋ ਹੁਣ ਇੱਕ tablet ਦਾ weight ਕਿੰਨਾ ਬਣ ਜੂ ਫਿਰ ਬਾਈ? ਉਹਦੇ ਅਕੋਰਡਿੰਗ ਦੇਖਿਆ ਜਾਵੇ 25/1000 ਗ੍ਰਾਮ ਬਣ ਜੂਗਾ, ਕਿਉਂਕਿ ਮਿਲੀਗ੍ਰਾਮ ਨੂੰ ਆਪਣਾ ਗ੍ਰਾਮ 'ਚ ਬਦਲਦਾ। ਤੇ tablet ਹੈ ਕਿੰਨੀ ਆ? 1 ਲੱਖ, ਇੱਕ ਦੇ ਨਾਲ 5 ਜ਼ੀਰੋ। 1 ਲੱਖ tablet ਦਾ weight ਕਿੰਨਾ ਹੋਊ ਫਿਰ ਬਾਈ ਆਪਣੇ ਕੋਲ? 25/1000 ਗੁਣਾ 1 ਲੱਖ, ਇਹ ਤਿੰਨ ਜ਼ੀਰੋ ਕਰ ਦਿਓ, ਬਣ ਗਿਆ, ਦੋ ਬਚ ਗਏ, 2500 ਬਣ ਗਿਆ, 2500 ਗ੍ਰਾਮ। ਠੀਕ, 1 ਲੱਖ ਜਿਹੜੀਆਂ tablet ਹੋਣਗੀਆਂ ਉਹਨਾਂ ਦਾ weight ਕਿੰਨਾ? 2500 ਗ੍ਰਾਮ। ਫਿਰ ਗ੍ਰਾਮ ਨੂੰ ਆਪਾਂ ਕਿਲੋਗ੍ਰਾਮ 'ਚ ਬਦਲਣਾ। ਜਦੋਂ ਗ੍ਰਾਮ ਨੂੰ ਕਿਲੋਗ੍ਰਾਮ 'ਚ ਬਦਲਣਾ, ਫਿਰ ਇਹਨੂੰ 1000 ਦੇ ਨਾਲ ਡਿਵਾਈਡ ਕਰ ਦਿਓ। ਸੋ 2500 ਬਟਾ 1000, ਦੋ ਜ਼ੀਰੋ ਕੈਂਸਲ ਹੋ ਗਈਆਂ, 2.5 ਕਿਲੋਗ੍ਰਾਮ। ਤੇ 2.5 ਕਿਲੋਗ੍ਰਾਮ ਦੇਖੋ ਕਿੱਥੇ ਮਿਲਦਾ ਆਪਾਂ ਨੂੰ, ਆਪਸ਼ਨ ਨੰਬਰ ਡੀ ਦੇ ਵਿੱਚ, ਠੀਕ।